ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਫਿਰ ਸਟੇਟਸ ਰਿਪੋਰਟ ਮੰਗੀ ਹੈ। ਕਿਸ ਮਾਮਲੇ 'ਚ? ਕਿਉਂਕਿ ਸੂਚਨਾ ਕਮਿਸ਼ਨਰਾਂ ਦੀਆਂ 10 ਅਸਾਮੀਆਂ 3 ਸਾਲਾਂ ਤੋਂ ਖਾਲੀ ਪਈਆਂ ਨੇ। ਤਾਂ ਤਿੰਨ ਅਸਾਮੀਆਂ ਜਿਹੜੀਆਂ 3 ਸਾਲ ਤੋਂ 10 ਅਸਾਮੀਆਂ ਖਾਲੀ ਪਈਆਂ ਨੇ, ਭਰਨੀਆਂ ਕਦੋਂ ਨੇ? ਇਸ ਨੂੰ ਲੈ ਕੇ ਸਮੇਂ-ਸਮੇਂ ਤੇ ਚਰਚਾ ਛਿੜਦੀ ਰਹਿੰਦੀ ਹੈ, ਕਿਉਂਕਿ ਆਰਟੀਆਈ ਐਕਟ ਦੇ ਤਹਿਤ ਮੰਗੀਆਂ ਜਾਂਦੀਆਂ ਸੂਚਨਾਵਾਂ ਨੂੰ ਸਮੇਂ ਸਿਰ ਤੇ ਮੁਹੱਈਆ ਨਹੀਂ ਕਰਵਾਇਆ ਜਾਂਦਾ। ਉਸ ਦੀ ਵਜ੍ਹਾ ਇੱਕ ਇਹ ਵੀ ਦੱਸੀ ਜਾਂਦੀ ਹੈ ਕਿ ਕੇਸਾਂ ਦੇ ਫਿਰ ਨਿਪਟਾਰੇ ਨਹੀਂ ਹੁੰਦੇ, ਕਿਉਂਕਿ ਸੂਚਨਾ ਕਮਿਸ਼ਨਰਾਂ ਦੀ ਨਿਯੁਕਤੀ ਤੱਕ ਪੰਜਾਬ ਸਰਕਾਰ ਨੇ ਨਹੀਂ ਕੀਤੀ। ਹੁਣ ਤਾਜ਼ਾ ਅਪਡੇਟ ਕੀ ਹੈ? ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਪਿਛਲੇ 3 ਸਾਲਾਂ ਤੋਂ ਪੰਜਾਬ ਰਾਜ ਸੂਚਨਾ ਕਮਿਸ਼ਨ ਵਿੱਚ ਰਾਜ ਸੂਚਨਾ ਕਮਿਸ਼ਨਰਾਂ ਦੀਆਂ ਨਿਯੁਕਤੀਆਂ ਨਾ ਕੀਤੇ ਜਾਣ ਸੰਬੰਧੀ ਸਟੇਟਸ ਰਿਪੋਰਟ ਦਾਇਰ ਕਰਨ ਦਾ ਨਿਰਦੇਸ਼ ਦੇ ਦਿੱਤਾ ਹੈ। ਕਾਨੂੰਨ ਦੇ ਵਿਦਿਆਰਥੀ ਵੱਲੋਂ ਦਾਇਰ ਕੀਤੀ ਗਈ ਪਟੀਸ਼ਨ ਵਿੱਚ ਮੰਗ ਕੀਤੀ ਗਈ ਹੈ ਕਿ ਪੰਜਾਬ ਰਾਜ ਸੂਚਨਾ ਕਮਿਸ਼ਨ ਵਿੱਚ ਸੂਚਨਾ ਕਮਿਸ਼ਨਰਾਂ ਦੀਆਂ ਨਿਯੁਕਤੀ ਸਮਾਂਬੱਧ ਢੰਗ ਨਾਲ ਕੀਤੀ ਜਾਵੇ। ਪਟੀਸ਼ਨ ਵਿੱਚ ਕਿਹਾ ਗਿਆ ਕਿ ਨਾਗਰਿਕਾਂ ਦੇ ਮੌਲਿਕ ਅਧਿਕਾਰਾਂ ਦੀ ਘੋਰ ਉਲੰਘਣਾ ਹੈ, ਕਿਉਂਕਿ ਪੰਜਾਬ ਰਾਜ ਸੂਚਨਾ ਕਮਿਸ਼ਨ ਵਿੱਚ ਸੂਚਨਾ ਕਮਿਸ਼ਨਰਾਂ ਦੀਆਂ ਨਿਯੁਕਤੀਆਂ ਨਾ ਹੋਣ ਕਾਰਨ ਅਤੇ ਸੂਚਨਾ ਕਮਿਸ਼ਨਰਾਂ ਦੀਆਂ 10 ਸੀਟਾਂ ਖਾਲੀ ਹੋਣ ਕਾਰਨ ਸੂਚਨਾ ਦੇ ਮੌਲਿਕ ਅਧਿਕਾਰ ਦੀ ਉਲੰਘਣਾ ਹੋ ਰਹੀ ਹੈ। ਪਟੀਸ਼ਨਰ ਨਿਖਿਲ ਥੰਮਨ ਨੇ ਇਹ ਵੀ ਆਖਿਆ ਹੈ, ਦਲੀਲ ਦਿੱਤੀ ਹੈ ਕਿ ਪਿਛਲਾ ਸੂਚਨਾ ਕਮਿਸ਼ਨਰ 7 ਅਪ੍ਰੈਲ 2021 ਨੂੰ ਨਿਯੁਕਤ ਕੀਤਾ ਗਿਆ ਸੀ ਤੇ ਪੰਜਾਬ ਰਾਜ ਸੂਚਨਾ ਕਮਿਸ਼ਨ ਨੇ 7 ਸਤੰਬਰ 2021 ਤੱਕ ਆਪਣੀ ਪੂਰੀ ਸਮਰੱਥਾ ਨਾਲ ਕੰਮ ਕੀਤਾ ਸੀ ਅਤੇ ਇਸ ਤੋਂ ਬਾਅਦ ਸੂਚਨਾ ਕਮਿਸ਼ਨਰ ਦੀਆਂ 10 ਸੀਟਾਂ ਖਾਲੀ ਹੋ ਗਈਆਂ, ਕਿਉਂਕਿ ਇਹ ਸਾਰੇ ਆਪਣਾ ਕਾਰਜਕਾਲ ਪੂਰਾ ਕਰਨ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਸੇਵਾ ਮੁਕਤ ਹੁੰਦੇ ਗਏ। ਤਾਂ ਉਸ ਤੋਂ ਬਾਅਦ ਪਰ ਅਸਾਮੀਆਂ ਤਾਂ ਖਾਲੀ ਹੁੰਦੀਆਂ ਗਈਆਂ, ਪਰ ਭਰੀਆਂ ਨਹੀਂ ਗਈਆਂ। ਸਰਕਾਰ ਨੇ ਇਸ ਪਾਸੇ ਧਿਆਨ ਹੀ ਦੇਣਾ ਜ਼ਰੂਰੀ ਨਹੀਂ ਸਮਝਿਆ। ਪਟੀਸ਼ਨਰ ਨੇ ਦਲੀਲ ਦਿੱਤੀ ਹੈ ਕਿ ਪੰਜਾਬ ਸਰਕਾਰ ਨੇ ਅੰਜਲੀ ਭਾਰਦਵਾਜ ਬਨਾਮ ਯੂਨੀਅਨ ਆਫ ਇੰਡੀਆ ਮਾਮਲੇ ਵਿੱਚ ਸੁਪਰੀਮ ਕੋਰਟ ਦੇ ਨਿਰਦੇਸ਼ਾਂ ਦੀ ਪਾਲਣਾ ਨਹੀਂ ਕੀਤੀ। ਉਸਨੇ ਇਹ ਵੀ ਦਲੀਲ ਦਿੱਤੀ ਕਿ ਸੇਵਾ ਕਰ ਰਹੇ ਸੂਚਨਾ ਕਮਿਸ਼ਨਰ ਅਸਿਤ ਜੌਲੀ 9 ਜੁਲਾਈ 2024 ਨੂੰ ਸੇਵਾ ਮੁਕਤ ਹੋ ਗਏ ਸਨ ਤੇ ਪੈਂਡਿੰਗ ਅਪੀਲਾਂ ਪਈਆਂ ਨੇ, ਜਿਹੜੀਆਂ ਸ਼ਿਕਾਇਤਾਂ ਦਾ ਨਿਪਟਾਰਾ ਕਰਨ ਲਈ ਸਿਰਫ ਮੁੱਖ ਸੂਚਨਾ ਕਮਿਸ਼ਨਰ ਇੰਦਰਪਾਲ ਸਿੰਘ ਹੀ ਸੀਟ ਦੇ ਉੱਤੇ ਤਾਇਨਾਤ ਨੇ। ਨਿਖਿਲ ਥੰਮਨ ਨੇ ਦਲੀਲ ਇਹ ਵੀ ਦਿੱਤੀ ਕਿ ਬਕਾਇਆ ਕੇਸਾਂ ਦੀ ਗਿਣਤੀ ਦਿਨੋਂ ਦਿਨ ਵੱਧ ਰਹੀ ਹੈ। ਇਸ ਨਾਲ ਸਾਲ ਦੇ ਪਹਿਲੇ 5 ਮਹੀਨਿਆਂ ਵਿੱਚ ਹੀ, ਭਾਵ ਮਈ 2024 ਤੱਕ ਹੀ ਪੈਂਡਿੰਗ ਕੇਸਾਂ ਦੀ ਗਿਣਤੀ 50% ਚ ਵਾਧਾ ਹੋ ਗਿਆ, ਜਿਸ ਦੇ ਨਤੀਜੇ ਵਜੋਂ 9900 ਤੋਂ ਵੱਧ ਕੇਸਾਂ ਦਾ ਨਿਪਟਾਰਾ ਹੋਣਾ ਬਾਕੀ ਹੈ। ਹੈਰਾਨੀ ਦੀ ਗੱਲ ਹੈ ਕਿ 9900 ਸ਼ਿਕਾਇਤਾਂ ਸੂਚਨਾ ਮੰਗੀ ਜਾਣ ਦੀਆਂ, ਜਿਨ੍ਹਾਂ ਦਾ ਨਿਪਟਾਰਾ ਨਹੀਂ ਹੋਇਆ, ਉਹ ਬਾਕੀ ਨੇ। ਉਸ ਦੀ ਵਜ੍ਹਾ ਵੀ ਇਹੀ ਹੈ ਕਿ ਰਾਜ ਸੂਚਨਾ ਕਮਿਸ਼ਨਰ ਨਿਯੁਕਤ ਕਿਉਂ ਨਹੀਂ ਕੀਤੇ ਜਾ ਰਹੇ? ਸਰਕਾਰ ਨੂੰ ਕਿਉਂ ਜ਼ਰੂਰੀ ਨਹੀਂ ਲੱਗਦਾ? 9900 ਸ਼ਿਕਾਇਤਾਂ ਦੇ ਵਿੱਚੋਂ ਹੋ ਸਕਦਾ ਹੈ ਘੱਟੋ ਘੱਟ 99 ਹੀ ਵੱਡੇ ਖੁਲਾਸੇ ਹੋ ਸਕਦੇ ਨੇ, ਅਣਗਹਿਲੀ ਦੇ ਮਾਮਲੇ ਸਾਹਮਣੇ ਆ ਸਕਦੇ ਨੇ ਜੇ 9900 ਸ਼ਿਕਾਇਤਾਂ ਆਈਆਂ ਨੇ। ਪਰ ਇਸ ਵੱਲ ਧਿਆਨ ਦਿੱਤਾ ਜਾਵੇ ਤਾਂ ਹੀ ਪਤਾ ਲੱਗੇਗਾ ਕੇਸਾਂ ਦੇ ਨਿਪਟਾਰੇ ਦੇ ਵਿੱਚੋਂ ਕਿ ਇੰਨੀਆਂ ਸੂਚਨਾਵਾਂ ਜਿਹੜੀਆਂ ਪੈਂਡਿੰਗ ਚੱਲ ਰਹੀਆਂ ਨੇ। ਸਾਰੀਆਂ ਦਲੀਲਾਂ ਸੁਣਦੇ ਹੋਏ ਚੀਫ ਜਸਟਿਸ ਵਿਕਾਸ ਸੂਰੀ ਤੇ ਆਧਾਰਿਤ ਬੈਂਚ ਨੇ ਪੰਜਾਬ ਰਾਜ ਨੂੰ ਸਟੇਟਸ ਰਿਪੋਰਟ ਦਾਇਰ ਕਰਨ ਦੇ ਹੁਕਮ ਦੇ ਦਿੱਤੇ ਨੇ। ਉਸਨੇ ਪਿਛਲੇ 3 ਸਾਲਾਂ ਤੋਂ ਪੰਜਾਬ ਰਾਜ ਸੂਚਨਾ ਕਮਿਸ਼ਨ ਵਿੱਚ ਸੂਚਨਾ ਕਮਿਸ਼ਨਰਾਂ ਦੀ ਨਿਯੁਕਤੀ ਕਿਉਂ ਨਹੀਂ ਕੀਤੀ ਗਈ, ਇਹ ਮੁੱਖ ਜਵਾਬ ਮੰਗਿਆ। ਹੁਣ ਪੰਜਾਬ ਸਰਕਾਰ ਇਸ ਦਾ ਜਵਾਬ ਕਦੋਂ ਦਿੰਦੀ ਹੈ ਅਗਲੀ ਤਰੀਕ ਤੱਕ, ਇਹ ਪਤਾ ਲੱਗੇਗਾ। ਪਰ ਸੂਚਨਾ ਕਮਿਸ਼ਨਰਾਂ ਦੀਆਂ ਨਿਯੁਕਤੀਆਂ ਨਾ ਹੋਣਾ ਇਹ ਆਪਣੇ ਆਪ 'ਚ ਵੱਡੀ ਇੱਕ ਸਵਾਲ ਹੈ, ਕਿਉਂਕਿ aam aadmi party ਦੀ ਸਰਕਾਰ ਸੱਤਾ ਵਿੱਚ ਹੈ ਤੇ aam aadmi party ਦੇ ਸੁਪਰੀਮੋ ਜਿਹੜੇ ਖੁਦ ਆਰਟੀਆਈ ਐਕਟਿਵਿਸਟ ਹੋਣ ਦੇ ਕਰਕੇ ਇੱਕ ਦੁਨੀਆ ਦਾ ਮੈਗਸੈਸੇ ਅਵਾਰਡ, ਜਿਹੜਾ ਕਿ ਇੱਕ ਪੁਰਸਕਾਰ ਬਹੁਤ ਵੱਡਾ ਹੈ, ਸਨਮਾਨ ਬਹੁਤ ਵੱਡਾ ਹੈ, ਉਹ ਹਾਸਲ ਕਰ ਚੁੱਕੇ ਨੇ। ਉਹ ਉਹਨਾਂ ਹਸਤੀਆਂ ਨੂੰ ਦਿੱਤਾ ਜਾਂਦਾ ਜਿਨ੍ਹਾਂ ਦੀ ਇੱਕ ਕਿਸੇ ਖੇਤਰ ਦੇ ਵਿੱਚ ਵਿਸ਼ੇਸ਼ਤਾ ਹੁੰਦੀ ਹੈ। arvind kejriwal ਸੂਚਨਾ ਦੀ ਕਮਿਸ਼ਨ ਨੂੰ ਲੈ ਕੇ ਹੀ ਜਿਹੜਾ ਆਰਟੀਆਈ ਐਕਟ ਦੇ ਮੱਦੇਨਜ਼ਰ ਕੰਮ ਕਰਦਿਆਂ ਹੋਇਆਂ ਉਹ ਅਵਾਰਡ ਵੀ ਪ੍ਰਾਪਤ ਆਪਣੀ ਜ਼ਿੰਦਗੀ 'ਚ ਕਰ ਚੁੱਕੇ ਨੇ। ਪਰ ਜਿੱਥੇ ਜਿੱਥੇ ਉਹਨਾਂ ਦੀ ਸਰਕਾਰ ਹੈ, ਉਹਨਾਂ ਦੀ ਪਾਰਟੀ ਦੀ, ਉੱਥੇ ਕਿਸੇ ਹੋਰ ਨੂੰ ਆਰਟੀਆਈ ਦਾ ਜਾਣਕਾਰੀ ਸਮੇਂ ਸਿਰ ਮੁਹੱਈਆ ਨਾ ਹੋ ਸਕੇ, ਕੀ ਇਸ ਦੇ ਲਈ ਸੋਚ ਸਮਝ ਕੇ ਸੂਚਨਾ ਕਮਿਸ਼ਨਰਾਂ ਦੀਆਂ ਨਿਯੁਕਤੀਆਂ ਨਹੀਂ ਕੀਤੀਆਂ ਗਈਆਂ ਜਾਂ ਵਜ੍ਹਾ ਕੋਈ ਪੋਲੀਟੀਕਲ ਹੋਰ ਵੀ ਹੋ ਸਕਦੀ ਹੈ? ਹਾਲਾਂਕਿ ਭਲੀ ਭਾਂਤ ਜਾਣਦੇ ਨੇ, ਕਿਉਂਕਿ ਜਦੋਂ ਵੀ ਸਰਕਾਰ ਨੂੰ ਕਿਸੇ ਕੰਮ ਨੂੰ ਲੈ ਕੇ, ਵਾਅਦੇ ਨੂੰ ਲੈ ਕੇ ਸਵਾਲ ਹੁੰਦਾ ਹੈ ਤਾਂ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਹਾਲੇ ਸਮਾਂ ਥੋੜ੍ਹਾ ਹੈ, ਹਾਲੇ ਸਮਾਂ ਹੋਰ ਬਹੁਤ ਲੱਗਣਾ ਕੋਈ ਸੁਧਾਰ ਨੂੰ। ਪਰ ਸੂਚਨਾ ਕਮਿਸ਼ਨਰਾਂ ਦੀਆਂ ਨਿਯੁਕਤੀਆਂ ਕਰਨ ਦੇ ਲਈ ਸਮਾਂ ਕਿੰਨਾ ਕੁ ਚਾਹੀਦਾ ਹੈ? ਕਿ ਪਿਛਲੇ 3 ਸਾਲਾਂ ਤੋਂ ਨਿਯੁਕਤੀਆਂ ਨਹੀਂ ਹੋਈਆਂ, ਉਸ ਦੇ ਵਿੱਚ 6 ਕੁ ਮਹੀਨੇ ਜਿਹੜੇ ਆ ਪਿਛਲੀ ਸਰਕਾਰ ਦੇ ਵੀ ਸ਼ਾਮਲ ਨੇ। ਉਹਨਾਂ ਨੇ ਵੀ ਅਣਗਹਿਲੀ ਵੱਡੀ ਵਰਤੀ, ਕਿਉਂਕਿ ਉਦੋਂ ਤੱਕ ਸੂਚਨਾ ਕਮਿਸ਼ਨਰ ਕਾਫੀ ਹੱਦ ਤੱਕ ਕੰਮ ਕਰ ਰਹੇ ਸਨ, ਪਰ ਉਸ ਤੋਂ ਬਾਅਦ ਸੇਵਾ ਮੁਕਤੀ ਜਿਵੇਂ ਜਿਵੇਂ ਹੁੰਦੀ ਗਈ, ਉਸ ਤੋਂ ਬਾਅਦ ਸੀਟਾਂ ਖਾਲੀ ਹੁੰਦੀਆਂ ਗਈਆਂ ਤੇ ਭਰਨ ਦਾ ਨਾਮ ਕਿਸੇ ਨੇ ਨਹੀਂ ਲਿਆ, ਤਵੱਜੋ ਕਿਸੇ ਨੇ ਨਹੀਂ ਦਿੱਤੀ। ਤਾਂ ਸੂਚਨਾ ਕਮਿਸ਼ਨਰ ਜਦੋਂ ਤੱਕ ਨਿਯੁਕਤ ਨਹੀਂ ਹੁੰਦੇ, 10 ਅਸਾਮੀਆਂ ਖਾਲੀ ਹੋਣੀਆਂ, 9900 ਕੇਸਾਂ ਦਾ ਪੈਂਡਿੰਗ ਹੋਣਾ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ। ਜੇਕਰ ਸੂਚਨਾ ਕਮਿਸ਼ਨਰ ਨਹੀਂ ਨਿਯੁਕਤ ਕੀਤੇ ਜਾਂਦੇ ਤਾਂ ਫਿਰ ਇਹ ਪੈਂਡਿੰਗ ਕੇਸਾਂ ਦੀ ਗਿਣਤੀ ਜਿਹੜੇ ਨਿਪਟਾਰੇ ਨਹੀਂ ਹੁੰਦੇ ਹੋਰ ਵੱਧ ਸਕਦੀ ਹੈ। ਤਾਂ ਇੱਕ ਲਾਅ ਦੇ ਵਿਦਿਆਰਥੀ ਨੇ ਇਸ ਗੱਲ ਨੂੰ ਲੈ ਕੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ, ਉੱਥੇ ਪਟੀਸ਼ਨ ਪਾਈ ਤੇ ਪਟੀਸ਼ਨ ਕਰਤਾ ਨੇ ਸਾਰੀਆਂ ਆਪਣੀਆਂ ਦਲੀਲਾਂ ਹਾਈ ਕੋਰਟ ਦੇ ਸਾਹਮਣੇ ਰੱਖ ਦਿੱਤੀਆਂ, ਜਿਸ ਦੇ ਕਰਕੇ ਉੱਥੋਂ ਦੇ ਜਸਟਿਸ ਨੇ ਇਹ ਜਿਹੜਾ ਪੰਜਾਬ ਸਰਕਾਰ ਤੋਂ ਸਟੇਟਸ ਰਿਪੋਰਟ ਮੰਗੀ ਹੈ। ਹੁਣ ਪੰਜਾਬ ਸਰਕਾਰ ਉਸ ਸਟੇਟਸ ਰਿਪੋਰਟ ਦੇ ਵਿੱਚ ਕੀ ਬਹਾਨੇ ਲਾਉਂਦੀ ਹੈ ਜਾਂ ਫਿਰ ਵਾਕਈ ਤਰਕ ਦਿੰਦੀ ਹੈ ਕਿ ਅਸੀਂ ਕਿਹੜੀ ਵਜ੍ਹਾ ਦੇ ਕਰਕੇ ਸੂਚਨਾ ਕਮਿਸ਼ਨਰ ਨਿਯੁਕਤ ਹੀ ਨਹੀਂ ਕਰ ਸਕੇ, ਇਹ ਹਾਈ ਕੋਰਟ ਵਿੱਚ ਜਦੋਂ ਜਵਾਬ ਦਾਖਲ ਹੋਵੇਗਾ ਇਹ ਤੇ ਉਦੋਂ ਹੀ ਪਤਾ ਲੱਗ ਸਕਦਾ ਹੈ। ਫਿਲਹਾਲ ਇਸ ਚਿੰਤਾ ਦੇ ਵਿਸ਼ੇ ਨਾਲ ਜੁੜੀ ਇਹ ਖਬਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਜ਼ਿਆਦਾ ਜਾਣਕਾਰੀ ਦੇ ਲਈ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ ABC Punjab.